ਉਹਨੂੰ ਡੀਫੇਮ ਕਰਨ ਲਈ ਉਹਦੇ ਉੱਤੇ ਜੱਟੜ ਸਿੱਟਣ ਲਈ ਇਹ ਪ੍ਰੈਸ ਕਾਨਫਰੰਸ ਬਿਲਕੁਲ ਨਹੀਂ ਮੈਂ ਦੁਬਾਰਾ ਕਹਿ ਦਿੰਦਾ ਮੈਂ ਉਹਨਾਂ ਦਾ ਬਦਕੋਟ ਉਹਨਾਂ ਦੇ ਬਾਰੇ ਜ਼ਰੂਰ ਦੱਸਣਾ ਚਾਹੁੰਦਾ ਮੈਂ ਚਾਹ ਦਾਲੀ ਬਣ ਕੇ ਢਾੜ ਵੀ ਬਣ ਕੇ ਉਹ ਲੁਧਿਆਣੇ 'ਚ ਇਹ ਕੰਮ ਨਾ ਕਰ ਸਕਣ ਤਾਂ ਮੈਂ ਪਹਿਲਾਂ ਹੀ ਸਾਰੇ ਲੁਧਿਆਣੇ ਵਾਲਿਆਂ ਨੂੰ ਆਪਣੇ ਲੋਕ ਸਭਾ ਹਲਕੇ ਵਾਲਿਆਂ ਨੂੰ ਅਵੇਅਰ ਕਰਨਾ ਚਾਹੁੰਦਾ ਤੇ ਕੁਝ ਯੋਨਾ ਦੇ ਵਿੱਚ ਭਾਜਪਾ ਉਮੀਦਵਾਰਵਨੀਤ ਬਿੱਟੂ ਨੇ ਪ੍ਰੈਸ ਕਾਨਫਰੰਸ ਕਰਕੇ ਪੰਜਾਬ ਕਾਂਗਰਸ ਪ੍ਰਧਾਨ ਅਤੇ ਕਾਂਗਰਸੀ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਆਪਣੇ ਸਾਰੇ ਡਿੰਪੀ ਨਾਲ ਮਿਲ ਅਨਾਜ ਦੀ ਢੁਲਾਈ ਦੇ ਠੇਕੇ ਦੇ ਕਰੀਬ 1 ਕਰੋੜ 22 ਲੱਖ ਰੁਪਏ ਪੈਸੇ ਨੂੰ ਹੜੱਪਣ ਦਾ આરોਪ ਲਗਾਇਆ ਜਿਸ ਦੇ ਦਬਾਅ ਵਿੱਚ ਠੇਕੇਦਾਰ ਨੇ ਆਪਣੇ ਬੇਟੇ ਬੇਟੀ ਪਤਨੀ ਅਤੇ ਖੁਦ ਨੂੰ ਗੋਲੀ ਮਾਰ ਲਈ ਸੀ ਜਿਸ ਦੇ ਵਿੱਚ ਠੇਕੇਦਾਰ ਅਤੇ ਉਸ ਦੇ ਬੇਟੇ ਤੇ ਉਸ ਬੇਟੀ ਦੀ ਮੌਤ ਹੋ ਗਈ ਸੀ ਪੁਲਿਸ ਨੇ ਇਸ ਮਾਮਲੇ ਵਿੱਚ ਕੇਸ ਵੀ ਦਰਜ ਕੀਤਾ ਪਰ ਚਲਨਜੀ ਚੰਨੀ ਦੀ ਸਰਕਾਰ ਵਿੱਚ ਮੰਤਰੀ ਬਣਨ ਤੋਂ ਬਾਅਦ ਵੜਿੰਗ ਦੇ ਕਥਿਤ ਦਬਾਅ 'ਚ ਪੁਲਿਸ ਨੇ ਨੂੰ ਰੱਦ ਕਰ ਦਿੱਤਾ ਸੀ ਇਸ ਦੌਰਾਨ ਬਿੱਟੂ ਨੇ ਹੋਰ ਭਾਜਪਾ ਆਗੂਆਂ ਦੇ ਨਾਲ ਪ੍ਰੈਸ ਕਾਨਫਰੰਸ ਕਰਦੇ ਹਾਂ ਵੜਿੰਗ ਤੇ ਇੱਕ ਪਰਿਵਾਰ ਨੂੰ ਤਬਾਹ ਕਰਨ ਦਾ આરોਪ ਲਗਾਇਆ ਬਿੱਟੂ ਨੇ આરોਪ ਲਾਇਆ ਕਿ ਵੜਿੰਗ ਅਤੇ ਉਸਦੇ ਸਾਲੇ ਵੱਲੋਂ ਠੇਕੇਦਾਰ ਨਾਲ ਪੈਸੇ ਹੜੱਪਣ ਦੇ ਚੱਲਦੇ ਔਰ ਟਰੱਕ ਸੰਚਾਲਕਾਂ ਦੀ ਪੇਮੈਂਟ ਨਹੀਂ ਦੇ ਪਾ ਰਿਹਾ ਸੀ ਜਿਸ ਦੇ ਚੱਲਦੇ ਉਹ ਬਹੁਤ ਪਰੇਸ਼ਾਨ ਸੀ ਜਿਸ ਤੋਂ ਬਾਅਦ ਉਸ ਵਿਅਕਤੀ ਨੇ ਆਪਣੇ ਪਰਿਵਾਰ ਸਮੇਤ ਖੁਦਕੁਸ਼ੀ ਕਰ ਲਈ ਸੀ ਉਹਨੂੰ ਡੀਫੇਮ ਕਰਨ ਲਈ ਉਹਦੇ ਉੱਤੇ ਚੇਕੜ ਸਿੱਟਣ ਲਈ ਇਹ ਪ੍ਰੈਸ ਕਾਨਫਰੈਂਸ ਬਿਲਕੁਲ ਨਹੀਂ ਮੈਂ ਦੁਬਾਰਾ ਕਹਿ ਦਿੰਨਾ ਵੀ ਕਿਸੇ ਤੇ ਵੀ ਇਹ ਪ੍ਰੈਸ ਕਾਨਫਰੈਂਸ ਚਿੱਕੜ ਸੱਟਣ ਲਈ ਸਿਆਸਤ ਕਰਨ ਲਈ ਬਿਲਕੁਲ ਨਹੀਂ ਇਹ ਸਿਰਫ ਲੁਧਿਆਣੇ ਦੇ ਲੋਕਾਂ ਨੂੰ ਲੁਧਿਆਣੇ ਦੇ ਸਾਡੇ ਵੋਟਰਾਂ ਨੂੰ ਜਿਹੜੇ ਕੁਝ ਲੋਕ ਬਾਹਰੋਂ ਓਰੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਆਏ ਨੇ ਜਿਨ੍ਹਾਂ ਦਰੋਂ ਅਮਰਿੰਦਰ ਵੜਿੰਗ ਕਾਂਗਰਸ ਦੇ ਉਹ ਕੈਂਡੀਡੇਟ ਨੇ ਲੁਧਿਆਣੇ ਤੋਂ ਉਹਨਾਂ ਦੇ ਬਾਰੇ ਮੈਂ ਜ਼ਰੂਰ ਸਾਰੇ ਹੀ ਲੁਧਿਆਣੇ ਦੇ ਲੋਕਾਂ ਨੂੰ ਕਿਉਂਕਿ ਵੋਟ ਦੇ ਦੇਣਾ ਉਹ ਨੇੜੇ ਆ ਰਹੇ ਨੇ ਮੈਂ ਉਹਨਾਂ ਦਾ ਪਛੋਕੜ ਉਹਨਾਂ ਦੇ ਬਾਰੇ ਜ਼ਰੂਰ ਦੱਸਣਾ ਚਾਹੁੰਦਾ ਕਿਉਂਕਿ ਉਹ ਕੰਮ ਉਹ ਇਸੇ ਕਰਕੇ ਅਹਿਮਦ ਸ਼ਾਹ ਅਬਦਾਲੀ ਬਣ ਕੇ ਧਾੜਵੀ ਬਣ ਕੇ ਉਹ ਲੁਧਿਆਣੇ 'ਚ ਇਹ ਕੰਮ ਨਾ ਕਰ ਸਕਣ ਤਾਂ ਮੈਂ ਪਹਿਲਾਂ ਹੀ ਸਾਰੇ ਲੁਧਿਆਣੇ ਵਾਲਿਆਂ ਨੂੰ ਆਪਣੇ ਲੋਕ ਸਭਾ ਹਲਕੇ ਵਾਲਿਆਂ ਨੂੰ ਅਵੇਅਰ ਕਰਨਾ ਚਾਹੁੰਦਾ ਤੇ ਕੁਝ ਮੇਰੀਆਂ ਜਿਹੜੀਆਂ ਡਿਮਾਂਡਸ ਨੇ ਉਹ ਤੁਹਾਡੇ ਮੂਰੇ ਰੱਖੂੰਗਾ ਇਹ ਕੇਸ ਜਿਹੜਾ ਹੈ ਰਾਜਾ ਵੜਿੰਗ ਸਾਹਿਬ ਜਿਹੜੇ ਕੀ ਪ੍ਰਧਾਨ ਨੇ ਉਰੇ ਦੇ ਕੈਂਡੀਡੇਟ ਨੇ ਵੜਿੰਗ ਸਾਹਿਬ ਦੇ ਨਾਲ ਸੰਬੰਧਿਤ ਆ ਤੇ ਉਹਨਾਂ ਦੇ ਸਾਲਾਹ ਸਾਹਿਬ ਜਿਹੜੇ ਡੰਪੀ ਬਨਾਇਕ ਜੀਨਾ ਦਾ ਨਾਮ ਡੰਪੀ ਬਨਾਇਕ ਉਹਨਾਂ ਦੇ ਸਾਲਾ ਸਾਹਿਬ ਉਹਨਾਂ ਦੇ ਬ੍ਰਦਰ ਇਨ ਲਾਉ ਨੇ ਤੇ ਉਹਨਾਂ ਦੇ ਧਰਮ ਪਤਨੀ ਅਮ੍ਰਿਤਾ ਵੜਿੰਗ ਦੇ ਭਰਾ ਨੇ ਉਹਨਾਂ ਤੇ ਸਭ ਤੋਂ ਵੱਡੀ ਇੱਕ ਮਤਲਬ ਐ ਲੱਗਦਾ ਮਤਲਬ ਹੱਥ ਕੰਬਦੇ ਨੇ ਵੀ ਐਡਾ ਕਾਰਨਾਮਾ ਉਹ ਕਰ ਸਕਦੇ ਆ ਤੇ ਫੇਰ ਵੀ ਇਸ ਲੋਕਾਂ ਦੇ ਮੂਹਰੇ ਉਹ ਇਸ ਤਰੀਕੇ ਨਾਲ ਪੇਸ਼ ਆ ਰਹੇ ਆ ਜਿਵੇਂ ਕੀ ਕੁਝ ਪਤਾ ਹੀ ਨਹੀਂ ਹੁੰਦਾ ਇਹ ਮੈਂ ਐਫ ਆਈ ਆਰ ਆ ਜਿਹੜੀ ਇਹ ਤੁਹਾਡੇ ਮੂਹਰੇ ਰੱਖੂਗਾ ਕੋਈ ਇਹ ਮੇਰੀ ਆਪ ਦੀ ਕੋਈ ਨਕਲੀ ਬਣਾਈ ਹੋਈ ਆਡੀਓ ਨਹੀਂ ਗਈ ਨਕਲੀ ਬਣਾਈ ਹੋਈ ਕੋਈ ਵੀਡੀਓ ਨਹੀਂ ਗਈ ਨਕਲੀ ਬਣਾਏ ਹੋਈ ਕੋਈ ਕਾਗਜ਼ ਨਹੀਂ ਗੇ ਇਹ ਐਫ ਆਈ ਆਰ ਨੰਬਰ ਜਿਹੜੀ ਉਹ 32 ਤੇ ਇਹ ਥਾਣਾ ਹੈ ਜਿਹੜਾ ਇਹ ਸਿਟੀ ਫਰੀਦਕੋਟ ਐਫ ਆਈ ਆਰ ਨੰਬਰ 32 ਸਿਟੀ ਥਾਣਾ ਫਰੀਦਕੋਟ ਦੀਏ ਐਫ ਆਈ ਆਰ ਤੇ ਇਹ ਤਕਰੀਬਨ 6ਵੇਂ ਮਹੀਨੇ ਨਾ 6 ਤਰੀਕ ਨੂੰ ਦੂਜੇ ਮਹੀਨੇ 2021 ਨੂੰ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਦੋਂ ਦੀ ਇਹ ਐਫ ਆਈ ਆਰ ਦਰਜਾ ਉਦੋਂ ਦੇ ਕਾਰਨਾਮੇ ਉੱਥੇ ਇਹਦੇ ਵਿੱਚ ਸਾਬਰੀਆਂ ਦੀਆਂ ਸਟੇਟਮੈਂਟਾਂ ਤੁਹਾਡੇ ਮੂਹਰੇ ਰੱਖੂੰਗਾ ਇਹ ਇੱਕ ਕਰਨ ਕਟਾਰੀਆ ਕਰਨ ਕਟਾਰੀਆ ਤੇ ਅੰਕਿਤ ਕਟਾਰੀਆ ਦੋ ਭਰਾ ਦੀ ਇਹ ਸਾਰੀ ਦਾਸਤਾਨਾ ਜੋ ਸੁਣ ਕੇ ਕਿਸੇ ਪਿਕਚਰ ਚ ਕਿਸੇ ਨੋਵਲ ਚ ਇਹ ਜੀ ਸਟੋਰੀ ਇਹ ਜੀ ਖਤਰਨਾਕ ਕਿਤੇ ਤੁਸੀਂ ਨਾ ਪੜ੍ਹੀ ਹੋਣੀ ਆ ਨਾ ਦੇਖੀ ਹੋਣੀ ਆ ਵੀ ਕੀ ਹੁੰਦਾ ਪਰਿਵਾਰ ਨਾਲੇ ਕੀ ਕਰਦੇ ਆ ਇਹ ਡੈਂਪੀ ਬਣਾਏ ਤੇ ਰਾਜਾ ਬਰਿੰਗ ਸਾਹਿਬ ਜਿਹੜੇ ਇਹ ਤਕਰੀਬਨ ਉਹ ਗਿੱਦੜਵਾਏ ਦਾ ਜਿਹੜਾ ਮੰਡੀ ਦਾ ਟਰਾਂਸਪੋਰਟ ਤੇ ਮੰਡੀ ਦਾ ਜਿਵੇਂ ਤੁਹਾਨੂੰ ਪਤਾ ਜਦੋਂ ਫਸਲ ਆਉਂਦੀ ਆ ਢੋਆ ਢਵਾਈ ਚਲਦੀ ਆ ਤੇ ਉਹ ਫਸੀ ਮਹਿਕਮੇ ਦਾ ਉਹ ਪੰਜਾਬ ਦੇ ਕਈ ਮਹਿਕਮਿਆਂ ਦਾ ਉਹ ਟੈਂਡਰ ਆ ਜਿਹੜਾ ਤੁਹਾਨੂੰ ਪਤਾ ਹੁੰਦਾ ਏ ਉਹ ਟੈਂਡਰ ਗਿੱਦੜਵਾਹੇ ਮੰਡੀ ਅਨਾਜ ਦਾ ਢੋਆ ਠਵਾਈ ਦਾ ਟੈਂਡਰ ਆ ਜਿਹੜਾ ਉਹ ਕਰਨ ਕੁਟਾਰੀਆ ਤੇ ਅੰਕਿਤ ਅੰਕਿਤ ਕੁਟਾਰੀਆ ਜੀ ਦੋਨੋਂ ਭਰਾਵਾਂ ਕੋਲ ਹੁੰਦਾ ਕੀ ਆ ਇੱਕ ਤਾਂ ਮੇਨ ਜਿਹੜੀ ਮੰਡੀ ਹੁੰਦੀ ਆ ਉਹਦਾ ਟੈਂਡਰ ਹੁੰਦਾ ਇੱਕ ਜਿਹੜੀਆਂ ਉਹ ਬੇਨ ਮੰਡੀ ਨਾਲ ਅਲੱਗ ਛੋਟੀਆਂ-ਛੋਟੀਆਂ ਮੰਡੀਆਂ ਜਿਹੜੀਆਂ ਲੱਗਦੀਆਂ ਹੁੰਦੀਆਂ ਉਹਦਾ ਬੇਸ਼ੱਕ ਉਹ ਟਰੱਕ ਯੂਨੀਅਨਾਂ ਦੇ ਕੋਲ ਕੰਮ ਹੁੰਦਾ ਏ ਕੰਮ ਟਰੱਕ ਯੂਨੀਅਨ ਨਾਲ ਕੋਲ ਹੁੰਦਾ ਪਰ ਮੇਨ ਨੌਂ ਜੀ ਦਾ ਹੁੰਦਾ ਉਹ ਸਟੈਂਡਰਡ ਤੇ ਉਹ ਜਿਹਦੇ ਕੋਲ ਮੇਨ ਮੰਡੀ ਦਾ ਕੰਮ ਹੁੰਦਾ ਉਹ ਉਹਦੇ ਨਾਂ ਤੇ ਹੀ ਉਹ ਕੰਮ ਚੱਲਦਾ ਤੇ ਜਿਹੜਾ ਪੈਸਾ ਵੀ ਆਉਣਾ ਹੁੰਦਾ ਟਰੱਕ ਯੂਨੀਅਨ ਦਾ ਟਰੱਕਾਂ ਵਾਲਿਆਂ ਦਾ ਕਿਉਂਕਿ ਜਿਹੜੇ ਉਹਨਾਂ ਦੇ ਢੇੜੇ ਬਣਦੇ ਆ ਕਿਉਂਕਿ ਉਹ ਛੋਟੇ ਢੇੜੇ ਹੁੰਦੇ ਆ ਬਾਰ-ਬਾਰ ਮੰਡੀ ਤੋਂ ਉਸ ਵੇਲੇ ਕਣਕ ਝੋਨਾ ਜਿਹੜਾ ਚੱਕਣਾ ਹੁੰਦਾ ਉਹ ਜਿੱਥੇ ਵੀ ਐਫਸੀਆਈ ਕਹਿੰਦੀ ਆ ਜਾਂ ਪੰਜਾਬ ਕਹਿੰਦਾ ਏ ਜਾ ਹੋਰ ਏਜੰਸੀਆਂ ਜਿਹੜੀਆਂ ਪੰਜ ਸੀਟ ਕਹਿੰਦੀਆਂ ਉਹ ਢੋਆ ਢਵਾਈ ਦਾ ਕੰਮ ਟਰੱਕ ਕਰਦੇ ਆ ਤੇ ਉਹ ਟਰੱਕ ਉਹ ਹੁੰਦੇ ਆ ਜਿਹੜੇ ਕਿਤੇ ਬਾਹਰ ਨਹੀਂ ਜਾ ਸਕਦੇ ਬੜੇ ਮਾੜੇ ਹਾਲਾਤ ਚ ਹੁੰਦੇ ਆ ਤੇ ਉਹਨਾਂ ਦੇ ਦੋ ਸੀਜ਼ਨ ਹੁੰਦੇ ਆ ਉਹਦੇ ਵਿੱਚ ਹੀ ਉਹਨਾਂ ਨੇ ਆਪਣੇ ਕੁਝ ਪੈਸੇ ਬਣਾ ਕੇ ਆਪਣੇ 6 ਮਹੀਨੇ ਕੱਢਣੇ ਹੁੰਦੇ ਆ ਕਿਉਂਕਿ ਉਹਨਾਂ ਕੋਲ ਟਾਇਰ ਪਵਾਉਣ ਨੂੰ ਪੈਸੇ ਨਹੀਂ ਹੁੰਦੇ ਨਵੇਂ ਟਰੱਕ ਨਹੀਂ ਹੁੰਦੇ ਉਹ ਪੁਰਾਣੇ ਟਰੱਕ ਤੇ ਛੋਟਾ ਥੋੜਾ ਕਿਲੋਮੀਟਰ 10 20 ਕਿਲੋਮੀਟਰ ਚੱਲਦੇ ਆ ਉਹਨਾਂ ਦਾ ਜਿਹੜਾ ਤਕਰੀਬਨ ਪੈਸਾ ਸੀ 1 ਕਰੋੜ 22 ਲੱਖ ਰੁਪਏ ਜੋ ਸਾਰਾ ਕੁਝ ਐਫ ਆਈ ਆਰ ਚ ਦਰਜ ਆ 1 ਕਰੋੜ 22 ਲੱਖ ਰੁਪਈਆ ਪੈਸਾ ਸੀ ਤਾਂ ਕੀ ਹੋਇਆ ਜਦੋਂ ਉਹ ਪੈਸਾ ਆ ਗਿਆ ਖਾਤੇ ਚ ਕਰਨ ਕੁਟਾਰੀਆ ਦੇ ਅੰਕਿਤ ਕੁਟਾਰੀਆ ਦੇ ਤਾਂ ਉਹਨਾਂ ਦਾ ਦੋਸਤ ਸੀ ਇਹ ਡੰਪੀ ਬਨਾਇਕ ਸਾੜਾ ਸਾਹਿਬ ਸਾਡੇ ਅਮਰਿੰਦਰ ਵੜਿੰਗ ਸਾਹਿਬ ਤੇ ਉਹਨਾਂ ਨੇ ਕੀ ਕਿਹਾ ਵੀ ਮੈਨੂੰ ਇਹ ਪੈਸੇ ਦੀ ਲੋੜ ਆ ਮੈਨੂੰ ਇਹ ਪੈਸਾ ਦੇ ਦਿਓ ਤੇ ਜਿਹੜਾ ਕਟਾਰੀਆ ਸਾਹਿਬ ਸੀ ਉਹਨਾਂ ਨੇ ਇਹ ਗੱਲ ਰੱਖੀ ਵੀ ਪੈਸਾ ਬੇਸ਼ੱਕ ਲੈ ਲਓ ਪਰ ਜਦੋਂ ਟਰੱਕਾਂ ਵਾਲਿਆਂ ਦੀ ਮੈਂ ਪੇਮੈਂਟ ਕਰਨੀ ਹੋਏਗੀ ਜਦੋਂ ਮੇ ਤੋਂ ਮੰਗਣਗੇ ਤਾਂ ਉਦੋਂ ਮੈਨੂੰ ਇਹ ਪੈਸੇ ਤੁਸੀਂ ਵਾਪਸ ਕਰ ਦਿਓ ਟਾਈਮ ਪੈਂਦਾ ਗਿਆ ਟਾਈਮ ਪੈਂਦਾ ਗਿਆ ਕਿਉਂਕਿ ਟਰੱਕਾ ਇੱਕ ਦਾ ਪੈਸਾ ਤਾਂ ਨਹੀਂਗਾ ਸੈਂਕੜੇ ਟਰੱਕਾਂ ਵਾਲੇ ਹੁੰਦੇ ਆ ਉਹ ਜਦੋਂ ਉਹਨਾਂ ਨੂੰ ਲੋਡ ਪਈ ਤੇ ਕਰਨ ਕਟਾਰੀਆ ਦੇ ਘਰੇ ਇੱਕ ਦਿਨ ਇੱਕ ਟਰੱਕ ਵਾਲਾ ਦੂਜੇ ਦਿਨ 10 ਟਰੱਕਾਂ ਵਾਲੇ ਤੀਜੇ ਦਿਨ 100 ਟਰੱਕਾਂ ਵਾਲੇ ਤੇ ਸੈਂਕੜੇ ਟਰੱਕਾਂ ਵਾਲੇ ਨੇ ਹੌਲੀ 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 ਕਰਕੇ ਉਹਨਾਂ ਦੇ ਘਰ ਦੇ ਬੂਰੇ ਧਰਨਾ ਦੇਣਾ ਸ਼ੁਰੂ ਕਰਤਾ ਉਹਨਾਂ ਨੇ ਜਦੋਂ ਪੈਸੇ ਮੰਗਣੇ ਵਾਪਸ ਸ਼ੁਰੂ ਕੀਤੇ ਉਹਨਾਂ ਨੇ ਰਾਜਾ ਵਿੜਿੰਗ ਸਾਹਿਬ ਨਾਲ ਗੱਲ ਕੀਤੀ ਵੀ ਤੁਹਾਡਾ ਸਾਲਾ ਸਾਹਿਬ ਦੰਪੀ ਬਨਾਇਕ ਸਾਡੇ ਪੈਸੇ ਨਹੀਂ ਦੇ ਰਿਹਾ ਤੇ ਉਹਦਾ ਸਾਥ ਤੱਕ ਕੀ ਦੇਣਾ ਸੀ ਉਲਟਾ ਇਹ ਕਿਹਾ ਵੀ ਭਾਈ ਅਸੀਂ ਹੁਣ ਐਮ.ਐਲ.ਏ ਆ ਸਾਡੀ ਸਰਕਾਰ ਆ ਤੂੰ ਇਹ ਪੈਸੇ ਤਾਂ ਗੱਲ ਛੱਡ ਤੂੰ ਹੋਰ ਪੈਸੇ ਦੇ ਕੇ ਛੁੱਟੇਗਾ ਇਹ ਗੱਲ ਔਨ ਰਿਕਾਰਡ ਔਨ ਰਿਕਾਰਡ ਐਫ.ਆਈ.ਆਰ ਦੇ ਵਿੱਚ ਦਰਜਾ ਜਿਹੜੀ ਕਿ ਇੱਕ ਉਹਨਾਂ ਦੀ ਧਰਮ ਪਤਨੀ ਵੱਲੋਂ ਇੱਕ ਉਹਨਾਂ ਦੇ ਭਰਾ ਵੱਲੋਂ ਇਹ ਐਫ.ਆਈ.ਆਰ ਦਰਜ ਕਰਾਈ ਆ ਉਦੋਂ ਬਾਅਦ ਜਦੋਂ ਪੈਸੇ ਵਾਪਸ ਨਾ ਕੀਤੇ ਗਏ ਤੇ ਬਹੁਤ ਜਿਹੜੇ ਦੇਣਾ ਉਹ ਨਿੰਗਦੇ ਗਏ ਟਰੱਕ ਯੂਨੀਅਨ ਜਿਹੜੀ ਆ ਉਹ ਪਰੇਸ਼ਾਨ ਕਰਨ ਲੱਗੀ ਪਰੇਸ਼ਾਨਤਾ ਕਿਉਂ ਕਰਨ ਲੱਗੀ ਉਹਨਾਂ ਨੂੰ ਤਾਂ ਆਪਣੇ ਪੈਸੇ ਲੈਣੇ ਸੀ ਅਖੀਰ ਇਸ ਦਵਾਹੇ ਦੇਖੋ ਦੇਖੋ ਉਹ ਦਵਾ ਕਿੰਡਾ ਵੱਡਾ ਹੋਊਗਾ ਉਸ ਕਟਾਰੀਆ ਫੈਮਲੀ ਤੇ ਅੱਜ ਇੱਕ 7 ਸਾਲ ਦਾ ਉਹਨਾਂ ਦਾ ਬੇਟਾ 7 ਸਾਲ ਦੀ ਬੇਟੀ 3 ਸਾਲ ਦਾ ਪੁੱਤਰ 7 ਸਾਲ ਦੀ ਬੇਟੀ 3 ਸਾਲ ਦਾ ਪੁੱਤਰ ਉਹਨਾਂ ਨੇ ਉਦੋਂ ਪਹਿਲਾਂ ਆਹ ਮੈਂ ਤੁਹਾਨੂੰ ਕਾਗਜ਼ ਦਵਾਂਗਾ ਸਾਰੇ ਉਹਨਾਂ ਨੇ ਉਦੋਂ ਪਹਿਲਾਂ ਜਦੋਂ ਉਹਨਾਂ ਨੂੰ ਪਤਾ ਸੀ ਵੀ ਮੇਰੇ ਪੈਸੇ ਗਏ ਮੈਂ ਖਤਮ ਹੋ ਗਿਆ ਤਾਂ ਸਾਰੀ ਪ੍ਰਾਪਰਟੀ ਉਹ ਆਪਣੀ ਜਿਹੜੀ ਬਦਲ ਕੇ ਤਬਦੀਲ ਕਰਕੇ ਉਹ ਸਾਰੀ ਆਪਣੀ ਪ੍ਰਾਪਰਟੀ ਕਿਉਂਕਿ ਬੜੇ ਦਿਨ ਦੇ ਉਹ ਗੱਲਾਂ ਕਰਦੇ ਸੀ ਰੋਜ਼ ਆਪਣੀ ਘਰ ਵਾਲੀ ਨਾਲ ਵੀ ਇੰਨੀ ਦੇਨਦਾਰੀ ਖੜੀ ਹੋ ਗਈ ਆਪਣਾ ਸਾਰੇ ਸ਼ਹਿਰ ਚ ਬੇਇੱਜ਼ਤੀ ਹੋਗੀ ਕੱਲਾ ਕੱਲਾ ਬੰਦਾ ਆਪਣੇ ਘਰੇ ਪੈਸੇ ਮੰਗਣ ਆ ਰਿਹਾ ਆਪਣਾ ਹਾਲਾਤ ਕੀ ਆਪਣੇ ਰਿਸ਼ਤੇਦਾਰਾਂ ਮੂੰਹੇ ਮੂੰਹ ਕੀ ਦਿਖਾਵਾਂਗੇ ਤੇ ਅਖੀਰ ਜੋ ਉਹਨਾਂ ਨੂੰ ਡਰ ਸੀ ਵੀ ਮੇਰੀ ਪ੍ਰਾਪਰਟੀ ਵੀ ਚਲੇ ਜਾਊਗੀ ਕਿਉਂਕਿ ਮੇਰੇ ਪੈਸੇ ਦੇਣਦਾਰੀ ਆ ਉਹਨਾਂ ਨੇ ਸਾਰੀ ਪ੍ਰਾਪਰਟੀ ਆ ਜਿਹੜੀ ਉਹ ਤਬਦੀਲ ਕਰਕੇ ਕੁਝ ਦਿਨ ਪਹਿਲਾਂ ਆਪਣੇ ਭਰਾ ਦੇ ਨਾਮ ਕਰਤੀ ਜਿਨ੍ਹਾਂ ਦਾ ਨੌ ਅੰਕਿਤ ਕਟਾਰੀਆ ਪ੍ਰਾਪਰਟੀ ਉਹਨਾਂ ਦੇ ਨਾਮ ਕਰਤੀ ਉਹਦੋਂ ਬਾਅਦ 6 ਤਰੀਕ ਨੂੰ 6 ਫਰਵਰੀ ਨੂੰ 6 ਫਰਵਰੀ 2021 ਸਵੇਰੇ 5 ਵਜੇ ਜੋ ਐਫ ਆਈ ਆਰ ਚ ਲਿਖਦੇ ਆ ਬਈ ਸਾਰੀ ਰਾਤ ਉਹਨਾਂ ਦੀ ਧਰਮ ਪਤਨੀ ਕਹਿੰਦੀ ਉਹ ਸੁੱਤੇ ਨਹੀਂ ਕਟਾਰੀਆ ਸਾਹਿਬ ਸੁੱਤੇ ਨਹੀਂ ਤੇ ਜਦੋਂ ਉਹਨਾਂ ਦੀ ਧਰਮ ਪਤਨੀ ਦੀ ਗੱਲਾਂ ਕਰਦੇ ਕਰਦੇ ਸਵੇਰੇ 5 ਵਜੇ ਦੁੱਖ ਦੇ ਵਿੱਚ ਬੱਚੇ ਸੌਂਗੇ ਸੁੱਤੇ ਪਏ ਸੀ ਤੇ ਕਿਤੇ ਧਰਮ ਪਤਨੀ ਉਹਨਾਂ ਦੀ ਦੀ ਵੀ ਅੱਖ ਲੱਗੀ ਪ੍ਰਧਾਨ ਜੀ ਹਾਲ ਦੇਖੋ ਜਦੋਂ ਉਹਨਾਂ ਨੇ ਦੇਖਿਆ ਵੀ ਮੇਰੀ ਧਰਮ ਪਤਨੀ ਦੀ 5 ਵਜੇ ਅੱਖ ਲੱਗੀ ਤਾਂ ਉਹਨਾਂ ਨੇ ਆਪਣਾ ਅਸਲਾ ਹਥਿਆਰ ਆਪਣਾ ਰਿਵਾਲਵਰ ਕੱਢ ਕੇ ਸਭ ਤੋਂ ਪਹਿਲੀ ਗੋਲੀ ਪਹਿਲੀ ਗੋਲੀ ਆਪਣੇ 3 ਸਾਲ ਦੇ ਮੈਂ ਹੈਰਾਨ ਆ 3 ਸਾਲ ਦੇ ਪੁੱਤਰ ਦੇ ਪਹਿਲੀ ਗੋਲੀ ਮਾਰੀ ਉਹ ਤੋਂ ਬਾਅਦ ਦੂਜੀ ਗੋਲੀ ਆਪਣੇ 7 ਸਾਲ ਦੀ ਜਿਹੜੀ ਆ ਉਹ بیٹے ਦੇ ਮਾਰੀ ਫੇ ਬੇਟੀ ਦੇ ਮਾਰੀ ਮੇਰਾ ਮਤਲਬ ਬੋਲਣ ਲੱਗਿਆ ਵੀ ਪੜਨ ਲੱਗਿਆ ਵੀ ਹੱਥ ਕੰਬਦੇ ਆ ਤਿੰਨ ਸਾਲ ਦੇ ਪੁੱਤਰ ਦੇ ਤੇ 7 ਸਾਲ ਦੇ ਬੇਟੀ ਦੇ ਗੋਲੀ ਮਾਰੀ ਤੇ ਉਸ ਗੋਲੀ ਦੀ ਆਵਾਜ਼ ਸੁਣਨ ਨਾਲ ਜੋ ਐਫ ਆਈ ਆਰ ਦੱਸਦੀ ਆ ਉਹਨਾਂ ਦੀ ਧਰਮ ਪਤਨੀ ਉਹ ਫਾਇਰ ਦੀ ਆਵਾਜ਼ ਨਾਲ ਉੱਠੀ ਤੇ ਤੀਜੀ ਗੋਲੀ ਉਹਨਾਂ ਨੇ ਆਪਣੇ ਧਰਮ ਪਤਨੀ ਦੇ ਮਾਰੀ ਤੇ ਚੌਥੀ ਗੋਲੀ ਉਹਨਾਂ ਨੇ ਆਪਣੇ ਜਿਹੜੀ ਕਰਨ ਕੁਟਾਰੀਆ ਜੀ ਨੇ ਮਾਰੀ ਉਦੋਂ ਬਾਅਦ ਉਹਨਾਂ ਦੇ ਭਰਾ ਉਹਨਾਂ ਨੇ ਇੱਕਦਮ ਦਰਵਾਜ਼ਾ ਖੜਕਾਇਆ ਦਰਵਾਜ਼ਾ ਬੰਦ ਸੀ ਉਹ ਖਿੜਕੀ ਤੋੜ ਕੇ ਅੰਦਰ ਬੜੇ ਤੇ ਖੂਨ ਨਾਲ ਲਥਪਥ ਚਾਰੋਂ ਦੀਆਂ ਲਾਸ਼ਾਂ ਜਦੋਂ ਉਹਨਾਂ ਨੂੰ ਤਾਂ ਹਜੇ ਲੱਗਿਆ ਵੀ ਸ਼ਾਇਦ ਜਿਉਂਦੇ ਹੋਣਗੇ ਚੱਕ ਕੇ ਹਸਪੀਟਲ ਤੋਂ ਸਿੱਧੇ ਆ ਡੀ ਐਮ ਸੀ ਆਪਣੇ ਕੋਲ ਆ ਪਤਾ ਕਰ ਲਿਆ ਡੀ ਐਮ ਸੀ ਦੇ ਵਿੱਚ ਉਹ ਸਾਰੇ ਇੱਥੇ ਦਾਖਲ ਹੋਗੇ ਤੇ ਜਿੱਥੇ ਆ ਕੇ ਕਰਨ ਕੁਟਾਰੀਆ ਜੀ ਉਹਨਾਂ ਦੀ ਬੇਟੀ ਉਹਨਾਂ ਦਾ ਬੇਟਾ ਉਹ ਬਰਾਡ ਡੈੱਡ ਡਿਕਲੇਅਰ ਹੋ ਗਏ ਉਹਨਾਂ ਦੀ ਮੌਤ ਹੋ ਗਈ ਤੇ ਕੁਛ ਦਿਨਾਂ ਤੋਂ ਬਾਅਦ ਜਦੋਂ ਉਹਨਾਂ ਦੇ ਧਰਮ ਪਤਨੀ ਦਾ ਬਚਾਅ ਹੋ ਗਿਆ ਕਿਉਂ ਗੋਲੀ ਉਹਨਾਂ ਦੇ ਸਿਰ ਤੋਂ ਵਜਾਏ ਇੱਥੇ ਮੂੰਹ ਤੇ ਵੱਜ ਗਈ ਤੇ ਉਹਨਾਂ ਦਾ ਜਦੋਂ ਬਚਾਅ ਹੋ ਗਿਆ ਤਾਂ ਉਹਨਾਂ ਨੇ ਆ ਥੋੜੀ ਇੱਕ ਅੱਧੀ ਮੈਂ ਗੱਲ ਪੜ੍ਹ ਕੇ ਸੁਣਾਉਣ ਲੱਗਿਆ ਵੀ ਕਿਸ ਤਰੀਕੇ ਨਾਲ ਇਹ ਦਰਿੰਦਗੀ ਨਾਲ ਇਹ ਕੰਮ ਹੁੰਦੇ ਆ ਦੇਖੋ ਉਹਦੇ ਵਿੱਚ ਉਹ ਲਿਖਦੇ ਆ ਕੀ ਲਿਖਦੇ ਆ ਕੱਲ ਰਾਤ ਕਰਨ ਇਹ ਧਰਮ ਪਤਨੀ ਲਿਖ ਰਹੀ ਹੈ ਕੱਲ ਰਾਤ ਕਰਨ ਹੋਰ ਵੀ ਪਰੇਸ਼ਾਨ ਸੀ ਅਤੇ ਉਸ ਨੇ ਮੈਨੂੰ ਦੱਸਿਆ ਕਿ ਡੰਪੀ ਦਾ ਫੋਨ ਆਇਆ ਸੀ ਤੇ ਧਮਕੀਆਂ ਦਿੰਦਾ ਸੀ ਕਿ ਤੂੰ ਅਜੇ ਤੱਕ ਖੁਦਗਸ਼ੀ ਨਹੀਂ ਕੀਤੀ ਇਹ ਉਹਨਾਂ ਦੀ ਘਰ ਵਾਲੀ ਐਫ ਆਈ ਆਰ ਚ ਬਾਅਦ ਚ ਜਦੋਂ ਹੋਸ਼ ਆਏ ਪੁਲਿਸ ਦੇ ਇਹ ਬਿਆਨ ਦੇ ਰਿਹਾ ਹੈ ਆਇਆ ਸੀ ਤੇ ਧਮਕੀਆਂ ਦਿੰਦਾ ਸੀ ਟੈਲੀਫੋਨ ਕੀਤਾ ਫਿਰ ਦੁਬਾਰਾ ਵੀ ਜਦੋਂ ਰਾਤ ਨੂੰ ਜਿੱਦਣੇ ਡੈਥ ਹੋਈ ਆ ਜਦੋਂ ਰਾਤ ਨੂੰ ਗੱਲਾਂ ਕਰ ਰਹੇ ਸੀ ਆਪਸ ਵਿੱਚ ਘਰ ਵਾਲਾ ਘਰ ਵਾਲੀ ਹਾਲਾਤ ਦੇਖੋ ਕੱਲ ਰਾਤ ਕਰਨ ਹੋਰ ਵੀ ਪਰੇਸ਼ਾਨ ਸੀ ਅਤੇ ਉਸਨੇ ਮੈਨੂੰ ਦੱਸਿਆ ਕਿ ਡੰਪੀ ਦਾ ਫੋਨ ਆਇਆ ਸੀ ਤੇ ਧਮਕੀਆਂ ਦਿੰਦਾ ਸੀ ਕਿ ਤੂੰ ਅਜੇ ਤੱਕ ਖੁਦਗਸ਼ੀ ਨਹੀਂ ਕੀਤੀ ਤੇ ਸਾਡੇ ਮਗਰੋਂ ਵੀ ਨਹੀਂ ਲੱਥਾ ਪੈਸੇ ਵਾਪਸ ਤਾਂ ਅਸੀਂ ਕੀ ਦੇਣੇ ਆ ਅਸੀਂ ਹੋਰ ਪੈਸੇ ਲੈ ਕੇ ਤੇਰੀ ਜਾਨ ਛੱਡਾਂਗੇ। ਇਹ ਐਫ ਆਈ ਆਰ ਚ ਉਹਦੋਂ ਬਾਅਦ ਅਜੇ ਤੜਕਸਾਰ ਫਾਇਰ ਦਾ ਖੜਕਾ ਸੁਣਨ ਤਾ ਭੱਜ ਕੇ ਕਰਨ ਦੇ ਕਮਰੇ ਵਿੱਚ ਗਿਆ। ਇਹ ਗੱਲ ਪੈਸੇ ਵਾਪਸ ਤਾਂ ਕੀ ਕਰਨੇ ਆ ਹੋਰ ਪੈਸੇ ਤੇਰੀ ਜਾਨ ਛੱਡਾਂਗਾ ਲੈ ਕੇ। ਅੱਜ ਤੜਕਸਾਰ ਸਾਰਾ ਸਾਰ ਫਾਇਰ ਦਾ ਖੜਕਾ ਸੁਣਨ ਤਾ ਭੱਜ ਕੇ ਕਰਨ ਦੇ ਕਮਰੇ ਵੱਲ ਗਿਆ ਤਾਂ ਜੋ ਕੀ ਅੰਦਰੋਂ ਬੰਦ ਸੀ। ਮੈਂ ਬਾਰੀ ਵਾਲੇ ਪਾਸਿਓ ਇਹ ਫਿਰ ਭਰਾ ਨੇ ਲਿਖਿਆ ਜਾਲੀ ਤੋੜ ਕੇ ਅੰਦਰ ਬੜਿਆ ਤਾਂ ਦੇਖਿਆ ਕਿ ਕਮਰੇ ਵਿੱਚ ਕਰਨ ਉਸ ਦਾ ਲੜਕਾ ਉਸ ਦੀ ਲੜਕੀ ਅਤੇ ਉਸ ਦੀ ਪਤਨੀ ਗੋਲੀਆਂ ਲੱਗਣ ਕਰ ਜ਼ਖਮੀ ਹਾਲਤ ਵਿੱਚ ਪਏ ਸੀ ਅਸੀਂ ਸਾਰਿਆਂ ਨੂੰ ਚੱਕ ਕੇ ਮੈਡੀਕਲ ਕਾਲਜ ਲੈ ਗਏ ਜਿੱਥੇ ਮਰਤੇ ਘੋਸ਼ਿਤ ਕਰ ਦਿੱਤਾ ਗਿਆ ਅਤੇ ਕੁਝ ਸਮੇਂ ਬਾਅਦ ਉਹਨਾਂ ਦੀ ਆਪਦੀ ਵੀ ਉਹਨਾਂ ਦੀ ਜੱਤ ਹੋ ਗਈ ਤੇ ਧਰਮ ਪਤਨੀ ਨੂੰ ਵੀ ਡੀ ਐਮ ਸੀ ਰੈਫਰ ਕਰ ਦਿੱਤਾ ਗਿਆ ਪਰ ਡੀ ਐਮ ਸੀ ਪਹੁੰਚਣ ਤੇ ਕਾਰਨ ਦੀ ਕਰਨ ਦੀ ਕਰਨ ਦੀ ਜਿਹੜਾ ਆਪ ਦੀ ਡੀ ਐਮ ਸੀ ਪਹੁੰਚਣ ਤੇ ਕਰਨ ਦੀ ਵੀ ਮੌਤ ਹੋ ਗਈ ਅਤੇ ਉਸ ਦੀ ਪਤਨੀ ਜੇਰੇ ਇਲਾਜ ਹੈ ਇਹ ਗੱਲ ਸਾਰੀ ਐਫ ਆਈ ਆਰ ਜਿਹੜੀ ਉਹ ਦਰਜ ਆ ਹੁਣ ਆ ਦੇਖੋ ਉਦੋਂ ਬਾਅਦ ਆ ਜਿਹੜੇ ਉਹਨਾਂ ਦੀ ਸਟੇਟਮੈਂਟ ਆ ਉਹਨਾਂ ਦੀ ਘਰ ਵਾਲੀ ਦੀ ਸਟੇਟਮੈਂਟ ਆ ਇਹ ਆਪ ਜਿਹੜੇ ਸੁਸਾਈਡ ਨੋਟ ਉਹ ਵੀ ਆ ਸੁਸਾਈਡ ਨੋਟ ਆ ਜਿਹੜਾ ਕਿਟਾਰੀਆ ਸਾਹਿਬ ਨੇ ਲਿਖਿਆ ਹੋਇਆ ਇਹ ਸਾਰੀਆਂ ਚੀਜ਼ਾਂ ਤੁਹਾਡੇ ਮੂਹਰੇ ਮੈਂ ਰੱਖੀਆਂ ਤੇ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਅੱਜ ਤੁਸੀਂ ਦੇਖ ਲਓ ਇਹ ਲੋਗ ਨੇ ਜਿਹੜੇ ਇੱਕ ਸਭ ਤੋਂ ਵੱਡੀ ਜਿਹੜੀ ਇਹ ਸ਼ਰਮ ਦੀ ਗੱਲ ਆ ਸਾਡੇ ਲਈ ਸ਼ਰਮ ਦੀ ਗੱਲ ਉਹ ਜਿੱਦਣ ਰਾਜਾ ਬੜਿੰਗ ਸਾਹਿਬ ਰਾਜਾ ਬੜਿੰਗ ਸਾਹਿਬ ਮંત્રી ਬਣਦੇ ਆ 20 ਸਤੰਬਰ 20 ਸਤੰਬਰ 2021 ਨੂੰ ਇਹ ਲੋਕਾਂ ਨੂੰ ਇਨਸਾਫ ਦੇਣਗੇ ਇਹ ਉਰੇ ਲੁਧਿਆਣੇ ਚ ਲੋਕਾਂ ਨੂੰ ਇਨਸਾਫ ਦੇਣਗੇ ਜਿਨ੍ਹਾਂ ਤੇ ਸਿੱਧਾ ਕਤਲ ਦਾ ਮਕਦਮਾ ਉਹਨਾਂ ਨੇ ਕਿਹਾ ਵੀ ਇਹਨਾਂ ਦਾ ਸਾਲਾ ਡੰਪੀ ਤੇ ਰਾਜਾ ਬੜਿੰਗ ਉਹਨਾਂ ਦਾ ਨਾਂ ਲਿਖਿਆ ਵੀ ਸਾਡੇ ਤੇ ਦਬਾਅ ਪਾ ਕੇ ਸਭ ਤੋਂ ਪੈਸੇ ਲੈ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਬੜਿੰਗ ਸਾਹਿਬ ਦਾ ਵਿੱਚ ਨਾਂ ਲਿਖਿਆ ਤੇ ਉਹਨਾਂ ਦੇ ਸਾਲੇ ਦਾ ਵੀ ਇਹ ਦੋਨੋਂ ਆਪਣੇ ਆਪ ਨੂੰ ਆਪਣੀ ਤਾਕਤ ਦੇ ਕਰਕੇ ਉਹ ਪੈਸਾ ਸਾਡਾ ਵਾਪਸ ਕਰਨ ਦੀ ਬਜਾਏ ਕਹਿੰਦੇ ਆ ਹੋਰ ਪੈਸਾ ਲਵਾਂਗੇ ਇਹ ਬੱਚੇ 3 ਸਾਲ ਤੇ 7 ਸਾਲ ਦੇ ਬੱਚਿਆਂ ਦੀ ਇਹ ਜਾਨ ਲਈ ਹੋਈ ਆ ਇਹਨਾਂ ਨੇ ਇਹ ਐਸੇ ਰਾਖਸ਼ ਨੇ ਐਸੇ ਭੇੜੀਏ ਨੇ ਲੁਕੇ ਹੋਏ ਉਦੋਂ ਬਾਅਦ ਜਦੋਂ ਰਾਜਾ ਬੜਿੰਗ ਸਾਹਿਬ ਮੰਤਰੀ ਬਣਦੇ ਆ ਚੰਨੀ ਸਾਹਿਬ ਦੀ ਸਰਕਾਰ 20 ਸਤੰਬਰ 2021 ਉਦੋਂ ਆਫਟਰ 20 ਡੇਜ਼ ਪਲੀਜ਼ ਫਾਈਲ ਕੈنسਲੇਸ਼ਨ ਆਫ ਐਫ ਆਰ ਰਿਪੋਰਟ 9 ਅਕਤੂਬਰ 2021 ਕਿੱਥੋਂ ਇਨਸਾਫ ਭਾਲਦੇ ਹੋ 20 ਦਿਨਾਂ ਦੇ ਅੰਦਰ ਅੰਦਰ ਇਹ ਬੜਿੰਗ ਸਾਹਿਬ ਨੇ ਆਪਣੀ ਤੇ ਆਪਣੇ ਸਾਲਾ ਸਾਹਿਬ ਨੂੰ ਬਚਾਉਣ ਲਈ ਆਪਣੀ ਘਰ ਵਾਲੀ ਨੂੰ ਬਚਾਉਣ ਲਈ ਕਿਉਂਕਿ ਘਰ ਵਾਲੀ ਦਾ ਪ੍ਰੈਸ਼ਰ ਸੀ ਜਿਵੇਂ ਕਿ ਅੱਜ ਵੀ ਅਮ੍ਰਿਤਾ ਬੜਿੰਗ ਕਿਸ ਮੂਨਾ ਫਿਰਦੇ ਆ ਕਿਸ ਮੀ ਉਹਨਾਂ ਦਾ ਸਾਲਾ ਉਰੇ ਵੋਟਾਂ ਮੰਗਦਾ ਫਿਰ ਰਿਹਾ ਏ ਆ ਆਇਨਾ ਤੇ ਤਰਸ ਇਹਦਾ ਪਾਪ ਕਿੱਥੇ ਭੋਗੋਗੇ 20 ਦਿਨਾਂ ਬਾਅਦ ਚੰਨੀ ਸਾਹਿਬ ਜਦੋਂ ਮੁੱਖ ਮੰਤਰੀ ਬਣੇ ਤੇ ਉਸ ਕੈਬਨਿਟ 'ਚ ਬੈਠੇ ਰਾਜਾ ਬੜਿੰਗ ਸਾਹਿਬ 20 ਦਿਨਾਂ ਚ ਐਫ ਆਈ ਆਰ ਕੈਨਸਲ ਹੋ ਗਈ ਅੱਜ ਮੈਂ ਇਹ ਡਿਮਾਂਡ ਕਰਦਾ ਚੀਫ ਮਿਨਿਸਟਰ ਸਾਹਿਬ ਨੇ ਲੁਧਿਆਣੇ ਆਉਣਾ ਇਹ ਐਫ ਆਈ ਆਰ ਜਿਹੜੀ ਨੰਬਰ 32 اف ائی ار نمبر 32 ਇਹਨੂੰ ਰੀਓਪਨ ਕਰਨ ਰੀਓਪਨ ਕਰਨ ਜਿਹੜੀ ਧੱਕੇ ਨਾਲ ਸਰਕਾਰ ਦੇ ਪ੍ਰੈਸ਼ਰ ਨਾਲ ਚੀਫ ਮਿਨਿਸਟਰ ਦੇ ਪ੍ਰੈਸ਼ਰ ਨਾਲ ਮੰਤਰੀ ਦੇ ਪ੍ਰੈਸ਼ਰ ਨਾਲ ਹੋਏ ਇੰਨੇ ਲਾਲਚੀ ਹੋ ਗਏ 1 ਕਰੋੜ 22 ਲੱਖ ਰੁਪਏ ਤੁਸੀਂ ਘਰ ਉਜਾੜਤਾ ਤੁਸੀਂ ਇੱਕ ਹੱਸਦਾ ਵਸਦਾ ਪਰਿਵਾਰ ਉਜਾੜਤਾ ਤੁਸੀਂ ਇਹਦੇ ਤੇ ਧਾਰਾ ਕਿਹੜੀਆਂ ਕਿਹੜੀਆਂ ਲੱਗੀਆਂ ਤੁਸੀਂ ਇਹਦੇ ਉੱਤੇ ਧਾਰਾ ਜਿਹੜੀ ਅੰਕਿਤ ਕਟਾਰੀਆ ਜੋ ਕਿ ਕਰਨ ਕਟਾਰੀਆ ਦਾ ਭਰਾ ਹੈ ਦੇ ਬਿਆਨ ਤੇ ਆਈਪੀਸੀ ਦੀ ਧਾਰਾ 306 ਦੇ ਤਹਿਤ ਐਫਆਈਆਰ ਨੰਬਰ 32 ਮਿਤੀ 6 ਫਰਵਰੀ 2021 ਨੂੰ ਸ਼ਾਮ 8:40 ਫਰੀਦਕੋਟ ਸ਼ਹਿਰ ਵਿਖੇ ਦਰਜ ਕੀਤੀ ਗਈ ਤੇ ਇਹ ਗੱਲ ਮੈਂ ਅੱਜ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹਨਾ ਜੇ ਮੁੱਖ ਮੰਤਰੀ ਸਾਹਿਬ ਤੁਹਾਡੇ ਵੀ ਛੋਟੇ ਬੱਚਾ ਥੋੜੀ ਵੀ ਛੋਟੀ ਬੇਟੀ ਆ ਤੇ ਇਹਦੀ ਵੀ ਛੋਟੀ ਬੇਟੀ ਇਹਦਾ ਵੀ ਬੇਟਾ ਅਰੇ ਗੋਲੀਆਂ ਬਾਪ ਨੂੰ ਆਪਣੇ ਹੱਥਾਂ ਨਾਲ ਆਪਣੇ ਬੱਚਿਆਂ ਨੂੰ ਗੋਲੀਆਂ ਮਾਰਨੀਆਂ ਪੈਗੀਆਂ ਉਹ ਵੀ ਦੋ ਆਪਣੀ ਘਰ ਵਾਲੀ ਤੇ ਆਪ ਨੂੰ ਮਾਰਨੀਆਂ ਪੈਗੀਆਂ ਰੂਹ ਕੰਬਦੀ ਆ ਰੂਹ ਕੰਬਦੀ ਆ ਇਹ ਨਰਦਈ ਬੰਦੇ ਇਹਨਾਂ ਨੂੰ ਅੱਜ ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਸੀ ਅੱਜ ਗੁੱਟ ਤੇ ਘੜੀਆਂ ਦੇਖੋ ਅਮਰਤਾ ਵੜਿੰਗ ਦੇ ਗੁੱਟ ਤੇ 15 ਲੱਖ ਦੀ ਘੜੀ ਬੰਨੀ ਹੁੰਦੀ ਹੈ ਅੱਜ ਰਾਜਾ ਵੜਿੰਗ ਦੀ ਵਾਈਫ ਦੇ ਦੇਖੋ 2 ਕਰੋੜ ਦੀ ਗੱਡੀ ਅੱਜ ਉਹਨਾਂ ਤੇ ਸਵਾਰ ਹੁੰਦੇ ਆ ਅੱਜ ਰਾਜਾ ਬੜਿੰਗ ਸਾਹਿਬ ਆਪ 2 ਕਰੋੜ ਦੀ ਗੱਡੀ ਤੇ ਸਵਾਰ ਹੁੰਦੇ ਆ ਜੇ ਟੋਟਲ ਮਿਲਾ ਕੇ ਦੇਖੀਏ ਤਾਂ ਤਿੰਨ ਜਾਣੇ ਉਹਨਾਂ ਦਾ ਸਾਲਾ ਸਾਹਿਬ ਉਹ ਆਪ ਤੇ ਉਹਨਾਂ ਦੀ ਧਰਮ ਪਤਨੀ ਤਕਰੀਬਨ 5 ਕਰੋੜ ਦੀਆਂ ਗੱਡੀਆਂ ਤੇ ਇਕੱਲੇ ਸਵਾਰ ਨੇ ਇਹ ਕਿੱਥੋਂ ਪੈਸੇ ਆਏ ਸਭ ਤੋਂ ਅਮੀਰ ਕੈਂਡੀਡੇਟ ਤੁਸੀਂ ਕਹਿੰਦੇ ਹੋ ਮੇਰੇ ਕੋਲ ਤਾਂ ਕੁਝ ਹੈ ਹੀ ਨਹੀਂ ਸੀ ਮੇਰੇ ਤਾਂ ਬਹੁਤ ਛੋਟੀ ਉਮਰ 'ਚ ਮੇਰਾ ਨੁਕਸਾਨ ਹੋ ਗਿਆ ਤੇ ਅੱਜ ਤੁਸੀਂ ਲੁਧਿਆਣੇ 'ਚ ਸਭ ਤੋਂ ਅਮੀਰ ਕੈਂਡੀਡੇਟ ਕਿਵੇਂ ਅੱਜ ਤੁਹਾਡੇ ਕੋਲ ਇੰਨਾ ਪੈਸਾ ਕਿਵੇਂ ਇਹ ਪੈਸਾ ਲੁੱਟਣ ਤੋਂ ਸਿਵਾਏ ਤੁਹਾਡੇ ਕੋਲ ਕਿਵੇਂ ਪੈਸਾ ਆ ਸਕਦਾ ਇਹ ਗੱਲਾਂ ਛੋਟੀਆਂ ਏ ਵੀ ਤੁਹਾਡੇ ਤੇ ਬੱਸਾਂ ਦੀ ਬਾਡੀ ਤੁਹਾਡੇ ਤੇ ਮਨਰੇਗਾ ਦੇ ਪੈਸੇ ਤੁਹਾਡੇ ਕੋਲ ਠੇਕਿਆਂ ਦੇ ਪੈਸੇ ਉਹ ਸਾਰੀਆਂ ਗੱਲਾਂ ਮਾਫ ਕੀਤੀਆਂ ਜਾ ਸਕਦੀਆਂ ਪਰ ਆ ਪਰਿਵਾਰ ਖਾਗੇ ਤੁਸੀਂ ਪਰਿਵਾਰ ਖਾਗੇ ਸੀਐਮ ਸਾਹਿਬ ਜੇ ਤੁਸੀਂ ਐਸਆਈਟੀ ਬਣਾ ਕੇ ਇਹ ਇਨਕੁਆਰੀ ਨਹੀਂ ਰੀ ਓਪਨ ਕਰਦੇ ਤਾਂ ਕਿਤੇ ਨਾ ਕਿਤੇ ਇਹ ਮੰਨਿਆ ਜਾਊ ਇਹ ਗੱਲ ਸੱਚ ਮੰਨੀ ਜਾਊ ਵੀ ਜਿਹੜਾ ਰਾਜਾ ਬੜਿੰਗ ਜੋ ਇਹਨਾਂ ਦੇ ਨਾਲ ਇਲੈਕਸ਼ਨ ਲੜਦੇ ਜੋ ਮਨਪ੍ਰੀਤ ਬਾਦਲ ਸਾਹਿਬ ਨੇ ਜਾਂ ਹੋਰ ਲੋਕਾਂ ਨੇ ਕਿਹਾ ਵੀ ਇਹ ਟੋਪੀ ਪਾ ਕੇ ਸੀਐਮ ਦੇ ਇਹ ਪੈਰ ਫੜ ਕੇ ਆਏ ਨੇ ਇਹ ਗੱਲ ਸੀਐਮ ਸਾਹਿਬ ਫਿਰ ਸੱਚ ਮੰਨੀ ਜਾਊਗੀ ਜੇ ਤੁਸੀਂ ਇਹ ਇਨਕੁਆਇਰੀ ਜਿਹੜੀ ਬੰਦ ਕੀਤੀ ਗਈ ਆ ਬਿਗੈਰ ਕਿਸ ਇਨਵੈਸਟੀਗੇਸ਼ਨ ਤੇ ਤੁਸੀਂ ਉਹਨਾਂ ਦੇ ਭਰਾ ਦੇ ਬਿਆਨ ਉਹਨਾਂ ਦੇ ਕਿਸ ਤਰੀਕੇ ਨਾਲ ਮੈਨੇਜ ਕਰਕੇ ਤੁਸੀਂ ਮੰਤਰੀ ਬਣ ਕੇ ਦਵਾਚੇ ਕੰਮ ਕਰ ਲਿਆ ਜੇ ਇਹ ਇੱਥੇ ਇਨਕੁਆਰੀs ਚੀਫ ਮਿਨਿਸਟਰ ਸਾਹਿਬ ਨਹੀਂ ਕਰਨਗੇ ਤਾਂ ਮੈਂ ਟਾਈਮ ਬਾਉਂਡ ਮੈਂ ਇਹ ਕਹਿਣਾ ਚਾਹੁੰਦਾ ਉਹਨਾਂ ਦੇ ਪਰਿਵਾਰ ਚਾਹੇ ਉੱਤੇ ਬੈਠੇ ਆ ਘਟਾਰੀਆ ਸਾਹਿਬ ਉਹਨਾਂ ਦੇ ਪਰਿਵਾਰ ਨੂੰ ਮੈਂ ਟਾਈਮ ਬਾਉਂਡ ਸੀਬੀਆਈ ਦੀ ਇਨਕੁਆਰੀ ਟਾਈਮ ਬਾਉਂਡ ਸੀਬੀਆਈ ਦੀ ਇਨਕੁਆਰੀ ਮਾਰ ਕਰਾ ਕੇ ਉਸ ਪਰਿਵਾਰ ਨੂੰ ਉਸ ਬੱਚਿਆਂ ਨੂੰ ਮੈਂ ਇਨਸਾਫ ਦਵਾਉਂਗਾ ਮੈਂ ਅੱਜ ਵਾਅਦਾ ਕਰਦਾ ਤੁਹਾਡੇ ਮੀਡੀਆ ਮੂਰੇ ਅੱਜ ਮੈਂ ਵਾਅਦਾ ਕਰਦਾ ਇਹ ਕਿੱਥੇ ਦੇ ਨੇ ਇਹਨਾਂ ਦੀ ਲੁਧਿਆਣਾ ਜ਼ਿਲ੍ਹੇ ਚ ਵੋਟ ਹੈ ਇਹਨਾਂ ਨੂੰ ਪਹਿਲਾਂ ਇਹ ਪੁੱਛੋ ਤੁਸੀਂ ਵੋਟਰ ਕਿੱਥੇ ਦੇ ਹੋ ਤੁਹਾਡਾ ਕੀ ਔਰੇ ਗਿੱਦੜਵਾਏ ਤੇ ਮੁਖਸਰ ਚਾਕੇ ਤੇ ਇਸ ਕਰਕੇ ਇਹ ਜੜੀਆਂ ਗੱਲਾਂ ਅੱਜ ਮੈਂ ਤੁਹਾਡੇ ਮੂਰੇ ਰੱਖਣਾ ਚਾਹੁੰਦਾ ਸੀ ਵੀ ਜੇ ਲੁਧਿਆਣੇ ਵਾਲਿਓ ਇਹ ਤੁਸੀਂ ਆਪ ਬਚਣਾ ਇਹ ਕੱਲੀ-ਕੱਲੀ ਕੋਠੀ ਲੱਭਦੇ ਫਿਰਦੇ ਆ ਇਹ ਕੱਲੇ ਕੱਲੀ ਜ਼ਮੀਨ ਲੱਭਦੇ ਫਿਰਦੇ ਆ ਇਹ ਅੱਜ ਤੱਕ ਜਦੋਂ ਇਹ ਪਰਿਵਾਰ ਦੇ ਬੱਚਿਆਂ ਨੂੰ ਖਾ ਗਏ ਇੱਕ ਪਰਿਵਾਰ ਨੂੰ ਹੱਸਦਾ ਵਸਦਾ ਖਾ ਗਏ ਇਹ ਕਿਸੇ ਨੂੰ ਕੀ ਛੱਡਣਗੇ ਇਸ ਕਰਕੇ ਇੰਨੀ ਗੱਲ ਆ ਮੈਂ ਤੁਹਾਡੇ ਮੂਹਰੇ ਸਾਰੀਆਂ ਮੈਂ ਆਪਣੇ ਕੋਲ ਨਹੀਂ ਮੈਂ ਸਾਰੀ ਇੱਕ ਇਹਨਾਂ ਦੀ ਪੂਰੀ ਬਣੀ ਹੋਈ ਵੀਡੀਓ ਇੱਕ ਇੱਕ ਚੀਜ਼ ਇੱਕ ਇੱਕ ਤਰੀਕ ਦੇ ਹਿਸਾਬ ਨਾਲ ਮੈਂ ਉਹ ਵੀਡੀਓ ਤੁਹਾਡੇ ਮੂਹਰੇ ਅਪਲੋਡ ਕਰੂੰਗਾ ਮੀਡੀਆ ਦੇ ਮੂਹਰੇ ਵੀ ਰੱਖੂੰ ਤੇ ਕੱਲੀ-ਕੱਲੀ ਗੱਲ ਲੁਧਿਆਣੇ ਦੇ ਮੂਰੇ ਵੀ ਰੱਖੂੰ ਉਦੋਂ ਬਾਅਦ ਕੱਲੀ ਐਫ ਆਈ ਆਰ ਦੀ ਕਾਪੀ ਉਹਨਾਂ ਦੇ ਸੁਸਾਈਡ ਨੋਟ ਉਹਨਾਂ ਦੀ ਹਰ ਚੀਜ਼ ਆ ਜਿਹੜੀ ਉਹ ਤੁਹਾਡੇ ਮੂਰੇ ਰੱਖੂ ਤੇ ਤੁਸੀਂ ਚੰਗੀ ਤਰ੍ਹਾਂ ਮੇਰੇ ਤੇ ਵਿਸ਼ਵਾਸ ਕਰਿਓ ਜਾਂ ਨਾ ਕਰਿਓ ਤੁਸੀਂ ਆਪ ਕੋ ਕਰਿਓ ਕਿਉਂਕਿ ਲੁਧਿਆਣੇ ਦੇ ਲੋਕਾਂ ਨੂੰ ਇਹ ਗੱਲ ਨਹੀਂ ਪਤਾ ਤੁਸੀਂ ਆਪ ਇਹਦੀ ਇਨਵੈਸਟੀਗੇਸ਼ਨ ਕਰਿਓ ਵੀ ਇਹਦੇ ਵਿੱਚ ਕੀ ਸੱਚ ਆ ਕਿ ਮੈਂ ਝੂਠ ਕਹਿਣਾ ਜੇ ਸੱਚ ਹੋਇਆ ਤਾਂ ਫੇਰ ਇਹ ਜੇ ਬੰਦਿਆਂ ਨੂੰ ਆਪਾਂ ਜੇ ਮਾਫ਼ ਕਰਤਾ ਇਹ ਮੌਕਾ ਹੀ ਜਿਹੜੇ ਪੋਲੀਟਿਕਲ ਲੋਕ ਹੁੰਦੇ ਆ ਨਾ ਇਹ ਮੌਕਾ ਹੀ ਇਹਨਾਂ ਦਾ ਉਹ ਹੁੰਦਾ ਮਾੜੇ ਚੰਗੇ ਦਾ ਫਰਕ ਇੱਥੇ ਲੱਗਦਾ ਜੇ ਮੇਰੇ ਤੇ ਕੋਈ ੱੱੱਬਾ ਲੱਗਿਆ ਜੇ ਮੇਰੇ ਤੇ ਕੋਈ ਦਾਗ ਆ ਜੇ ਮੈਂ ਕੁਝ ਖਾਦਾ ਪੀਤਾ ਜਾਂ ਮੈਂ ਕੁਝ ਬਣਾਇਆ ਤਾਂ ਤੁਸੀਂ ਮੇਰੇ ਤੇ ਭਾਈ ਇਤਵਾਰ ਨਾ ਕਰਿਓ ਜੇ ਇਹ ਲੋਕ ਜਿਹੜੇ ਸਿਰਫ ਰਾਜਨੀਤੀ ਚ ਸਿਰਫ ਰਾਜਨੀਤੀ ਚ ਆ ਪੈਸੇ ਬਣਾਉਣ ਆਏ ਆ ਆ ਗੱਡੀਆਂ ਕਾਰਾਂ ਵੱਡੀਆਂ ਵੱਡੀਆਂ ਲਗਜ਼ਰੀ ਲਾਈਫ ਜਿਉਣ ਆਏ ਆ ਤੇ ਉਹਨਾਂ ਦਾ ਫੈਸਲਾ ਖੋਡੇ ਹੱਥਾ ਲੁਧਿਆਣੇ ਦੇ ਹੱਥਾ ਧੰਨਵਾਦ ਵੀਡੀਓ ਸਾਰੀ ਕੱਲੀ-ਕੱਲੀ ਮੈਂ ਮੀਡੀਆ ਨੂੰ ਵੀ ਤੇ ਵੀਡੀਓ ਮੈਂ ਸਾਰੀ ਫੇਸਬੁਕ ਤੇ ਵੀ ਅਪਲੋਡ ਕਰੂੰਗਾ ਇਹਦੇ ਬਾਰੇ ਤੁਸੀਂ ਕੱਲੀ-ਕੱਲੀ ਗੱਲ ਉਹ ਸੁਣ ਕੇ ਮੈਨੂੰ ਕਦੇ ਵੀ ਤੁਸੀਂ ਸਾਰਾ ਦਿਨ ਕੋਈ ਵੀ ਪ੍ਰਸ਼ਨ ਕੋਈ ਵੀ ਕੁਐਸਚਨ ਕਰ ਸਕਦੇ ਹੋ ਧੰਨਵਾਦ ਇਹਦਾ 3 ਸਾਲਾਂ ਬਾਅਦ ਚਲੋ 3 ਸਾਲਾਂ ਬਾਅਦ ਕਿ ਅੱਜ ਅੱਜ ਜੋ ਮਾਮਲਾ ਸਾਹਮਣੇ ਆਇਆ ਪਹਿਲਾਂ ਕਿਉਂ ਨਹੀਂ ਆਇਆ ਇਹ ਤਾਂ ਰੋਜ਼ ਹੀ ਸਾਹਮਣੇ ਆਇਆ ਨਹੀਂ ਮਾਮਲਾ 2021 2021 ਦੇ ਵਿੱਚ ਤੁਸੀਂ 10 ਨਹੀਂ ਸੁਣੋ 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 ਅੱਜ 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 ਇਹ ਇਲੈਕਸ਼ਨਾਂ ਦਾ ਮੌਕਾ ਪੋਲਿਟੀਕਲ ਦਾ ਸਹਾਬ ਕਿਤਾਬ ਇਹ ਲੋਕਤੰਤਰ ਸੁਣੋ ਸੁਣੋ ਉਹਨਾਂ ਨੇ ਇਨਸਾਫ ਤਾਂ ਦਿੱਤਾ ਨਹੀਂ ਸਰਕਾਰ ਨੇ ਕਾਂਗਰਸ ਵੀ ਨੇ ਦਿੱਤਾ ਨਹੀਂ ਆਮ ਆਦਮੀ ਨੇ ਨਹੀਂ ਦਿੱਤਾ ਤੇ ਲੋਕਾਂ ਦੀ ਕਚਹਿਰੀ ਚ ਆਵਾਜ਼ ਉਠਾਵਾਂਗੇ ਕਿ ਨਹੀਂ ਉਠਾਵਾਂਗੇ ਇਹ ਕੇਸ ਤਾਂ ਅਸ਼ਰਫ ਜੁੜਿਆ ਹੁੰਦਾ ਹੈਗਾ ਉਹ ਇੱਕ ਲਿਫਟ ਦਾ ਮਾਮਲਾ ਸੀ ਤੁਸੀਂ ਕੀ ਬਚਾਉਣਾ ਚਾਹੁੰਦੇ ਹੋ ਤੁਸੀਂ ਇਹਨਾਂ ਨੂੰ ਬਚਾਉਣਾ ਚਾਹੁੰਦੇ ਹੋ ਵੀ ਮੈਂ ਗਲਤ ਕੀਤਾ ਉਠਾਇਆ ਪਹਿਲਾਂ ਕਿਉਂ ਕਰੀਏ ਪਹਿਲਾਂ ਤੋਂ ਪਹਿਲਾਂ ਕਿਉਂ ਇਹ ਇਹ ਅੱਜ ਉਠਾਤਾ ਇਹਦੇ ਉੱਤੇ ਅੱਜ ਧਿਆਨ ਦਿਓ ਅੱਜ ਕੀ ਆ ਜੇ ਪਹਿਲਾਂ ਨਹੀਂ ਉਠਾਇਆ ਤੇ ਅੱਜ ਉਹਨਾਂ ਨੂੰ ਛੱਡ ਦਈਏ ਅੱਜ ਉਹਨਾਂ ਨੂੰ ਮਾਫ ਕਰ ਦਈਏ ਮੈਂ ਮੇਰੇ ਮੇਰੀ ਜ਼ਿੰਮੇਵਾਰੀ ਆ ਜਿਹੜੀ ਉਹ ਮੈਂ ਨਿਭਾਈ ਅੱਜ ਅੱਗੇ ਤੁਸੀਂ ਦੇਖੋ ਤੁਹਾਡਾ ਕੰਮ ਦੇਖੋ